ਲਓ ਵੀ ਦੋਸਤੋ, ਅੱਜ ਗੱਲ ਕਰਾਂਗੇ ਗਾਇਕੀ ਦੇ ਚਮਕਦੇ ਸਿਤਾਰੇ ਬਾਈ Amar Singh Chamkila ਬਾਰੇ। ਬੇਸ਼ੱਕ ਬਾਈ ਚਮਕੀਲਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ ਸੈਂਤੀ ਸਾਲ ਬੀਤ ਚੁੱਕੇ ਆ, ਪਰ ਅੱਜ ਵੀ ਫਜ਼ਾਵਾਂ ਦੇ ਵਿੱਚ ਉਹਨਾਂ ਦਾ ਸੰਗੀਤ ਜਿਹੜਾ ਆ ਗੂੰਜ ਰਿਹਾ ਆ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇੱਕੀ ਜੁਲਾਈ ਉੱਨੀ ਸੌ ਸੱਠ ਦਿਨ ਸ਼ੁੱਕਰਵਾਰ ਨੂੰ ਦਲਿਤ ਰਵਿਦਾਸੀਆ ਪਰਿਵਾਰ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦਾ ਜਨਮ ਹੁੰਦਾ। ਬਾਈ ਅਮਰ ਸਿੰਘ ਚਮਕੀਲੇ ਦੇ ਪਿਤਾ ਜੀ ਦਾ ਨਾਮ ਹਰੀ ਸਿੰਘ ਸੰਦੀਲਾ ਤੇ ਮਾਤਾ ਦਾ ਨਾਂ ਕਰਤਾਰ ਕੌਰ ਸੀ। ਬੇਹੱਦ ਤੰਗੀਆਂ ਤਰੁੱਟੀਆਂ ਦੇ ਵਿੱਚ ਪਰਿਵਾਰ ਜਿਹੜਾ ਜ਼ਿੰਦਗੀ ਬਸਰ ਕਰ ਰਿਹਾ ਸੀਗਾ। ਬਹੁਤ ਗਰੀਬੀ, ਅੱਤ ਦੀ ਗਰੀਬੀ ਜਿਹਨੂੰ ਕਹਿ ਸਕਦੇ ਹਾਂ, ਉਹ ਬਾਈ ਅਮਰ ਸਿੰਘ ਚਮਕੀਲਾ ਦੇ ਪਰਿਵਾਰ ਨੇ ਆਪਣੇ ਪਿੰਡੇ ਤੇ ਹੰਡਾਈ। ਬਾਈ ਚਮਕੀਲੇ ਨੇ ਵੀ ਆਪਣੇ ਸਟਰਗਲ ਦੇ ਸਮੇਂ ਦੇ ਦੌਰਾਨ ਬਹੁਤ ਗਰੀਬੀ ਦੇਖੀ, ਦਿਹਾੜੀਆਂ ਤੱਕ ਕੀਤੀਆਂ, ਕਾਰਖਾਨਿਆਂ ਦੇ ਵਿੱਚ ਲੇਬਰ ਕੀਤੀ। ਫਿਰ ਇੱਕ ਉਹ ਦੌਰ ਵੀ ਆਇਆ ਜਦੋਂ ਬਾਈ ਅਮਰ ਸਿੰਘ ਚਮਕੀਲੇ ਦੀ ਤੂਤੀ ਦੇਸ਼ ਦੁਨੀਆ ਦੇ ਅੰਦਰ ਬੋਲਣ ਲੱਗੀ। ਕੋਈ ਅਜਿਹਾ ਵਿਆਹ ਜਾਂ ਕੋਈ ਸਮਾਗਮ ਨਹੀਂ ਸੀ ਹੁੰਦਾ ਇਲਾਕੇ ਦੇ ਅੰਦਰ ਜਿੱਥੇ ਬਾਈ ਅਮਰ ਸਿੰਘ ਚਮਕੀਲੇ ਦਾ ਅਖਾੜਾ ਨਹੀਂ ਸੀ ਹੁੰਦਾ। ਵਿਹਲ ਨਹੀਂ ਸੀ ਹੁੰਦਾ ਬਾਈ ਚਮਕੀਲੇ ਦੇ ਕੋਲ ਅਖਾੜੇ ਲਾਉਣ ਦੇ ਲਈ ਵੀ, ਤੇ ਲੋਕ ਆਪਣੇ ਬੱਚਿਆਂ ਦੇ ਵਿਆਹ ਦੀਆਂ ਡੇਟਾਂ ਪਹਿਲਾਂ ਬਾਈ ਚਮਕੀਲੇ ਦਾ ਅਖਾੜਾ ਬੁੱਕ ਕਰਦੇ ਸੀ, ਉਸ ਤੋਂ ਬਾਅਦ ਜਿਹੜੀਆਂ ਉਹ ਵਿਆਹ ਦੀਆਂ ਡੇਟਾਂ ਫਿਕਸ ਕਰਿਆ ਕਰਦੇ ਸੀ। ਜੇਕਰ ਬਾਈ ਅਮਰ ਸਿੰਘ ਚਮਕੀਲਾ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰੀਏ ਤਾਂ ਬੀਬਾ ਅਮਰਜੋਤ ਦੇ ਨਾਲ ਉਹਨਾਂ ਦੀ ਸੈਕੰਡ ਮੈਰਿਜ ਸੀਗੀ। ਉਹਨਾਂ ਦਾ ਪਹਿਲਾ ਵਿਆਹ ਜਿਹੜਾ ਆ ਸੱਤ ਦਸੰਬਰ ਉੱਨੀ ਸੌ ਪਝੱਤਰ ਈਸਵੀ ਦੇ ਵਿੱਚ ਬੀਬਾ ਗੁਰਮੇਲ ਕੌਰ ਦੇ ਨਾਲ ਹੁੰਦਾ। ਗਾਇਕੀ ਦੇ ਖੇਤਰ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਨੇ ਬੇਸ਼ੱਕ ਅਲੱਗ-ਅਲੱਗ ਕੋ ਸਿੰਗਰਾਂ ਦੇ ਨਾਲ ਗਾਇਆ, ਪਰ ਸਭ ਤੋਂ ਹਿੱਟ ਜੋੜੀ ਉਹਨਾਂ ਦੀ ਬੀਬਾ ਅਮਰਜੋਤ ਦੇ ਨਾਲ ਹੋਈ, ਜਿਹੜੀ ਆਖਰੀ ਸਾਹਾਂ ਤੱਕ ਉਹਨਾਂ ਦੀ ਸਾਥੀ ਰਹੀ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਸਮੇਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਦਗਾਣਾ ਜੋੜੀ ਹਿੱਟ ਚੱਲ ਰਹੀ ਸੀ, ਤਾਂ ਦੇਸ਼ ਹੀ ਨਹੀਂ ਵਿਦੇਸ਼ਾਂ ਅੰਦਰ ਵੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜੋੜੀ ਸਰੋਤਿਆਂ ਦੀ ਪਹਿਲੀ ਪਸੰਦ ਹੋਇਆ ਕਰਦੀ ਸੀ। ਸੋ ਦੋਸਤੋ, ਅੱਜ ਬੇਸ਼ੱਕ ਸੈਂਤੀ ਸਾਲ ਹੋ ਗਏ ਬਾਈ ਅਮਰ ਸਿੰਘ ਚਮਕੀਲਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ, ਪਰ ਅੱਜ ਵੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ, ਅੱਜ ਵੀ ਉਹਨਾਂ ਨੂੰ ਬੜੀ ਸ਼ਿੱਦਤ ਦੇ ਨਾਲ ਯਾਦ ਕਰਦੇ ਆ ਤੇ ਬੜੀ ਸ਼ਿੱਦਤ ਦੇ ਨਾਲ ਪਿਆਰ ਕਰਦੇ ਆ। ਤੁਸੀਂ ਜਾਣਦੇ ਆ ਕਿ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਫਿਲੌਰ ਲਾਗਲੇ ਪਿੰਡ ਮਹਿਸਮਪੁਰ ਵਿਖੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਸਦੀਵੀਂ ਵਿਛੋੜਾ ਦੇ ਗਏ ਸੀ ਆਪਣੇ ਚਾਹੁਣ ਵਾਲਿਆਂ ਨੂੰ।